ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਜਿਵੇਂ ਜਿਵੇਂ ਚੋਣਾਂ ਦੇ ਦਿਨ ਨੇੜੇ ਆ ਰਹੇ ਨੇ ਤੇ ਪਾਰਟੀਆਂ ਜਿਹੜੀਆਂ ਧੂੰਆਂਧਾਰ ਪ੍ਰਚਾਰ ਉਹਨਾਂ ਦਾ ਚੱਲ ਰਿਹਾ ਵਾ ਤੇ ਬੜੇ ਮਸਲੇ ਨੇ ਜਿਨ੍ਹਾਂ ਦੇ ਬਾਰੇ ਗੱਲ ਹੋ ਵੀ ਰਹੀ ਆ ਤੇ ਕਿਤੇ ਕਿਤੇ ਜਿਹੜੇ ਮਸਲਿਆਂ ਤੋਂ ਬਗੈਰ ਹੀ ਰੌਲਾ ਰੱਪਾ ਪੈ ਰਿਹਾ। ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਅੱਜ ਪੰਜਾਬ ਆਏ ਨੇ ਤੇ ਅੰਮ੍ਰਿਤਸਰ ਜਿੱਥੋਂ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਚੋਣ ਲੜ ਰਹੇ ਨੇ, ਉਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਰੋਡ ਸ਼ੋਅ ਉਹਨਾਂ ਨੇ ਕਰਨਾ ਵਾ। ਤੇ ਜੇ ਆਪਾਂ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਜਿਹੜਾ ਅਟਾਰੀ ਬਾਰਡਰ ਆ, ਕਦੇ ਖੁੱਲ੍ਹਾ ਹੁੰਦਾ ਸੀ, ਪਾਕਿਸਤਾਨ ਦੇ ਨਾਲ ਵਪਾਰ ਹੁੰਦਾ ਸੀ, ਪਰ 2017 ਦੇ ਵਿੱਚ ਜਿਹੜਾ ਇਹ ਵਪਾਰ ਬੰਦ ਹੋ ਗਿਆ ਸੀ। ਬੜੇ ਲੋਕਾਂ ਨੇ ਕਾਰੋਬਾਰ ਆਪਣੇ ਸ਼ੁਰੂ ਕੀਤੇ ਸੀ, ਵੱਡੇ ਵੱਡੇ ਟਰੱਕ ਪਾਏ ਸੀਗੇ ਤੇ ਬਹੁਤ ਸਾਰੇ ਜਿਹੜੇ ਟਰੱਕ ਆ ਹੁਣ ਇਸ ਵੇਲੇ ਅਵਾਰਾ ਹੀ ਖੜ੍ਹੇ ਨੇ, ਮਤਲਬ ਕਬਾੜ ਬਣਦੇ ਜਾ ਰਹੇ ਨੇ। ਜੇ ਇਹ ਬਾਰਡਰ ਜਿਹੜਾ ਵਾ ਪਾਕਿਸਤਾਨ ਦੇ ਨਾਲ ਵਪਾਰ ਚੱਲਦਾ ਵਾ ਤੇ ਬਹੁਤ ਸਾਰੇ ਲੋਕਾਂ ਨੂੰ ਜਿੱਥੇ ਜਿਹੜੇ ਟਰਾਂਸਪੋਰਟ ਆ ਉਹਨਾਂ ਨੂੰ ਫਾਇਦਾ ਹੁੰਦਾ, ਉੱਥੇ ਨਾਲ ਦੀ ਨਾਲ ਮਜ਼ਦੂਰਾਂ ਨੂੰ ਵੀ ਫਾਇਦਾ ਹੁੰਦਾ ਕਿ ਸਮਾਨ ਲਾਹੁਣਾ, ਚੜ੍ਹਾਉਣਾ, ਲੈ ਕੇ ਜਾਣਾ, ਲਿਆਉਣਾ ਤੇ ਸਾਰੇ ਕੰਮ ਚੱਲਦੇ ਨੇ। ਹੋਰ ਵੀ ਬਹੁਤ ਸਾਰੀਆਂ ਉੱਥੇ ਦੁਕਾਨਦਾਰੀਆਂ ਚੱਲਦੀਆਂ ਨੇ ਤੇ ਜਿਨ੍ਹਾਂ ਦਾ ਸਮਾਨ ਜਾਣਾ ਹੁੰਦਾ, ਜਿਨ੍ਹਾਂ ਦਾ ਸਮਾਨ ਵਿਕਣਾ ਹੁੰਦਾ, ਉਹਨਾਂ ਨੂੰ ਵੀ ਬਹੁਤ ਸਾਰਾ ਜਿਹੜਾ ਫਾਇਦਾ ਵਾ ਇਸ ਬਾਰਡਰ ਖੁੱਲ੍ਹੇ ਦੇ ਨਾਲ ਮਿਲਦਾ ਵਾ। ਪਰ ਸਰਕਾਰਾਂ ਪੰਜਾਬ ਬਾਰੇ ਬਹੁਤਾ ਸੋਚ ਨਹੀਂ ਰਹੀਆਂ, ਨਹੀਂ ਤੇ ਜਿਹੜੇ ਬਾਰਡਰ ਆ ਹੁਣ ਤੱਕ ਖੁੱਲ੍ਹ ਜਾਣਾ ਚਾਹੀਦਾ ਸੀ, ਜਿਹੜਾ ਵਪਾਰ ਆ ਉਹ ਦੁਬਾਰਾ ਸ਼ੁਰੂ ਹੋ ਜਾਣਾ ਚਾਹੀਦਾ ਸੀ। ਹਾਂ, ਦੇਸ਼ਾਂ ਦੇ ਸੰਬੰਧ ਕਦੀ ਆਉਂਦੇ ਨੇ, ਕਦੀ ਹੁੰਦੇ ਨੇ ਖਰਾਬ, ਚੱਲਦਾ ਰਹਿੰਦਾ ਵਾ ਤੇ ਜਿਹੜੇ ਵਪਾਰ ਆ ਉਹ ਬੰਦ ਨਹੀਂ ਹੋਣੇ ਚਾਹੀਦੇ। ਹੁਣ ਜਿਸ ਤਰ੍ਹਾਂ ਕਸ਼ਮੀਰ ਦੀ ਗੱਲ ਆ ਤੇ ਉਹਦੇ ਬਾਰੇ ਵੀ ਜਿਹੜੇ ਸਾਡੇ ਲੀਡਰ ਨੇ ਇਸ ਵੇਲੇ ਕੇਂਦਰ ਦੇ ਬੜਾ ਕੁਛ ਕਹਿ ਰਹੇ ਨੇ, ਪਤਾ ਨਹੀਂ ਵੋਟਾਂ ਲੈਣ ਵਾਸਤੇ ਕਹਿ ਰਹੇ ਆ ਜਾਂ ਸਹੀ ਇਹ ਹਾਲਾਤ ਹੋ ਸਕਦੇ ਨੇ, ਇਹ ਮੈਂ ਨਹੀਂ ਕਹਿ ਸਕਦਾ, ਕਿਉਂਕਿ ਵੋਟਾਂ ਦੇ ਵਿੱਚ ਲੀਡਰ ਬਹੁਤ ਕੁਛ ਬੋਲ ਜਾਂਦੇ ਨੇ, ਸਾਰਾ ਕੁਛ ਉਹਨਾਂ ਦਾ ਜਿਹੜਾ ਸੱਚ ਨਹੀਂ ਮੰਨਿਆ ਜਾ ਸਕਦਾ। ਪਰ ਇਹ ਬਾਰਡਰ ਏਰੀਏ ਦੀ ਬਹੁਤ ਵੱਡੀ ਮੰਗ ਆ, ਇਹਦੇ ਵਾਸਤੇ ਜਿਹੜਾ ਆਮ ਆਦਮੀ ਪਾਰਟੀ ਨੂੰ ਵੀ ਸੋਚਣਾ ਚਾਹੀਦਾ ਵਾ ਤੇ ਮੰਗ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਜਿਹੜਾ ਇਹ ਬਾਰਡਰ ਆ ਇਹ ਖੋਲ੍ਹੇ। ਇਹ ਵੀ ਇੱਕ ਅੰਮ੍ਰਿਤਸਰ ਦੇ ਵਿੱਚ ਤੇ ਤਰਨਤਾਰਨ ਦੇ ਵਿੱਚ ਜਿਹੜਾ ਖਾਸ ਮੁੱਦਾ ਹੋਣਾ ਚਾਹੀਦਾ। ਇਹ ਤਾਂ ਵੈਸੇ ਤਾਂ ਸਾਰੇ ਪੰਜਾਬ 'ਚ ਹੀ ਹੋਣਾ ਚਾਹੀਦਾ ਕਿ ਜੇ ਉਹੀ ਸਮਾਨ ਜਾ ਕੇ ਬੰਦਰਗਾਹਾਂ ਤੋਂ ਜਾ ਕੇ ਵਾਇਆ ਕਰਾਚੀ ਜਾ ਕੇ ਲਾਹੌਰ ਦੇ ਵਿੱਚ ਵਿਕਣਾ, ਤੇ ਆ ਲਾਹੌਰ ਤਾਂ ਬਿਲਕੁਲ ਸਾਡੇ ਜਿਹੜਾ ਲਾਗੇ ਆ, ਉੱਥੇ ਅਸੀਂ ਸਿੱਧਾ ਕਿਉਂ ਨਹੀਂ ਭੇਜ ਸਕਦੇ? ਇਸ ਪਾਸੇ ਜ਼ਰੂਰ ਸਰਕਾਰਾਂ ਨੂੰ ਸੋਚਣ ਵਿਚਾਰਨ ਦੀ ਲੋੜ ਆ। ਦੂਸਰੀ ਗੱਲਬਾਤ ਕਰੀਏ ਜੇ ਹਲਕਾ ਖਡੂਰ ਸਾਹਿਬ ਦੀ, ਤੇ ਜਿੱਥੋਂ ਭਾਈ ਅੰਮ੍ਰਿਤਪਾਲ ਚੋਣ ਲੜ ਰਹੇ ਨੇ, ਇਹ ਅੰਦਾਜ਼ੇ ਲੋਕ ਲਾ ਰਹੇ ਸੀ ਵੀ ਸ਼ਾਇਦ ਭਾਈ ਅੰਮ੍ਰਿਤਪਾਲ ਦੇ ਕਾਗਜ਼ ਰੱਦ ਹੋ ਜਾਣ ਜਾਂ ਕੋਈ ਉਹਦੇ ਵਿੱਚ ਗੜਬੜ ਪਾਈ ਜਾਵੇ ਤੇ ਉਹ ਚੋਣ ਨਾ ਲੜ ਸਕੇ। ਇਹ ਸਾਰੇ ਜਿਹੜੇ ਖਦਸ਼ੇ ਲੋਕਾਂ ਦੇ ਦੂਰ ਹੋ ਗਿਆ ਤੇ ਕਾਗਜ਼ ਉਹਨਾਂ ਦੇ ਦਰੁਸਤ ਪਾਏ ਹੋਏ ਆ। ਤੇ ਦੂਸਰੇ ਪਾਸੇ ਜਿਹੜੀਆਂ ਲੋਕਾਂ ਦੇ ਵਿੱਚ ਇੱਕ ਹੋਰ ਵੀ ਖਦਸ਼ਾ ਵਾ ਕਿ ਭਾਈ ਅੰਮ੍ਰਿਤਪਾਲ ਇਹਨਾਂ ਦਾ ਨਾਂ ਸੀ, ਅੰਮ੍ਰਿਤਪਾਲ ਨਾਂ ਦਾ ਇੱਕ ਵਿਅਕਤੀ ਹੋਰ ਵੀ ਇੱਕ ਖੜਾ ਹੋ ਗਿਆ ਵਾ, ਤੇ ਲੋਕੀ ਹੁਣ ਤੋਂ ਹੀ ਅੰਦਾਜ਼ੇ ਲਾਉਂਦੇ ਆ ਵੀ ਜਦੋਂ ਚੋਣ ਨਿਸ਼ਾਨ, ਕਿਉਂਕਿ ਉਹ ਵੀ ਆਜ਼ਾਦ ਆ ਤੇ ਇਹ ਵੀ ਆਜ਼ਾਦ ਆ, ਚੋਣ ਨਿਸ਼ਾਨ ਵੀ ਉਹਨਾਂ ਨੂੰ ਸ਼ਾਇਦ ਜਿਹੜੇ ਆ ਇੱਕ ਦੂਜੇ ਨਾਲ ਰਲੇ ਮਿਲੇ ਹੀ ਅਲਾਟ ਕੀਤੇ ਜਾਣਗੇ ਤਾਂ ਕਿ ਭਰਮ ਭੁਲੇਖਾ ਪਾਇਆ ਜਾਵੇ। ਇਹ ਪਤਾ ਨਹੀਂ ਇਹ ਸੱਚ ਆ ਜਾਂ ਅਚਾਨਕ ਜਾਂ ਕੁਦਰਤੀ ਵੀ ਕਈ ਵਾਰਾਂ ਗੱਲਾਂ ਜਿਹੜੀਆਂ ਮੇਲ ਖਾ ਜਾਂਦੀਆਂ ਨੇ ਵੀ ਅੰਮ੍ਰਿਤਪਾਲ ਨਾਂ ਦਾ ਵਿਅਕਤੀ ਵੈਸੇ ਚੋਣ ਲੜ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ, ਤੇ ਪਰ ਲੋਕੀ ਉਹਨੂੰ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ ਵੀ ਜਾਣਬੁੱਝ ਕੇ ਲੜਾਇਆ ਜਾ ਰਿਹਾ ਕਿ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਭਾਵ ਭਰਮ ਭੁਲੇਖਾ ਜਿਹੜਾ ਪੈਦਾ ਕੀਤਾ ਜਾ ਸਕੇ। ਜਿਹੜੇ ਲੋਕ ਨੇ ਉਹ ਕਿਸ ਪਾਸੇ ਨੂੰ ਕਰਵਟ ਲੈਂਦੇ ਨੇ ਇਹ ਤਾਂ ਲੋਕ ਹੀ ਜਾਣ ਸਕਦੇ ਨੇ, ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਲੋਕਾਂ ਨੇ ਤਾਂ ਆਪਣਾ ਮਨ ਬਣਾਇਆ ਹੁੰਦਾ ਜਾਂ ਉਹਨਾਂ ਨੂੰ ਕਿਹੜੇ ਮੁੱਦੇ ਪਸੰਦ ਨੇ ਤੇ ਉਹਦੇ ਮੁਤਾਬਕ ਉਹਨਾਂ ਨੇ ਵੋਟ ਜਿਹੜੀ ਆ ਪਾਉਣੀ ਹੁੰਦੀ ਆ। ਜਦੋਂ ਆਪਾਂ ਸਮੁੱਚੇ ਪੰਜਾਬ ਦੀ ਗੱਲ ਕਰਦੇ ਹਾਂ ਤੇ ਕਾਫੀ ਸੀਟਾਂ ਤੇ ਜਿਹੜਾ ਵਾ ਇੱਕ ਦੂਜੇ ਦੇ ਖਿਲਾਫ ਜਿਹੜੇ ਲੀਡਰ ਆ ਦੋਸ਼ ਲਾ ਰਹੇ ਨੇ। ਲੁਧਿਆਣਾ ਵੀ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਕਿ ਚਰਚਾ ਦੇ ਵਿੱਚ ਆ, ਕਿਉਂਕਿ ਉੱਥੇ ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਵੱਲੋਂ ਅਤੇ congress ਦੇ ਪ੍ਰਧਾਨ ਰਾਜਾ ਵੜਿੰਗ ਖੜ੍ਹੇ ਨੇ, ਤੇ ਉਹ ਵੀ ਕਾਫੀ ਜਿਹੜਾ ਖਿੱਚ ਦਾ ਕੇਂਦਰ ਬਣਿਆ ਹੋਇਆ। ਤੇ ਇਸੇ ਤਰ੍ਹਾਂ ਹੋਰ ਵੀ ਕੋਈ ਸੀਟਾਂ ਨੇ, ਜਿਸ ਤਰ੍ਹਾਂ ਬਠਿੰਡੇ ਦੀ ਸੀਟ ਆ ਜਿੱਥੋਂ sukhbir badal ਦੇ ਘਰ ਦੀ ਜਿਹੜੀ ਇਲੈਕਸ਼ਨ ਆ ਰਹੀ ਆ, ਤੇ ਉਹ ਇਸ ਕਰਕੇ ਵੀ ਆ ਕਿਉਂਕਿ ਬਾਦਲ ਪਰਿਵਾਰ ਦਾ ਉੱਥੇ ਦਬਦਬਾ ਰਿਹਾ, ਕਾਫੀ ਵਾਰਾਂ ਹਰਸਿਮਰਤ ਕੌਰ ਜਿਹੜੀ ਆ MP ਬਣੀ ਆ, ਤੇ ਇਸ ਵਾਰ ਜਿਹੜੇ ਹਾਲਾਤ ਕੁਛ ਬਦਲੇ ਬਦਲੇ ਨਜ਼ਰ ਆਉਂਦੇ ਨੇ। ਕਿਹੜਾ ਬਾਜੀ ਮਾਰਦਾ ਵਾ ਇਹ ਤਾਂ ਕੁਛ ਨਹੀਂ ਕਹਿ ਸਕਦੇ, ਪਰ ਉਮੀਦਵਾਰਾਂ ਦੇ ਮੱਥੇ ਜ਼ਰੂਰ ਠਣਕ ਰਹੇ ਨੇ ਵੀ ਪਤਾ ਨਹੀਂ ਕੀ ਹੋ ਜਾਣਾ ਵਾ ਤੇ ਕਿਸ ਪਾਸੇ ਨੂੰ ਲੋਕਾਂ ਨੇ ਤੁਰ ਪੈਣਾ ਵਾ। ਹਲਕੇ ਖਡੂਰ ਸਾਹਿਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ ਸਭ ਤੋਂ ਪਹਿਲਾਂ ਮੁਹਿੰਮ ਸ਼ੁਰੂ ਕੀਤੀ ਸੀ, ਤੇ ਹੁਣ ਕੁਲਬੀਰ ਜੀਰਾ ਵੀ ਜਿਹੜਾ ਆਪਣੀ ਪੂਰੀ ਦਮਖਮ ਦੇ ਨਾਲ ਮੁਹਿੰਮ ਚਲਾ ਰਿਹਾ ਵਾ। ਤੇ ਹੁਣ ਦੂਸਰੇ ਪਾਸੇ ਕਿੰਨੀ ਕੁ ਮੁਹਿੰਮ ਚੱਲਦੀ ਆ ਜਾਂ ਲੋਕ ਆਪ ਮੁਹਾਰੇ ਉਹਨਾਂ ਮਗਰ ਤੁਰਦੇ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ। ਪਰ ਜਿਹੜੀ ਪੰਜਾਬ ਦੀਆਂ ਇਲੈਕਸ਼ਨਾਂ ਨੇ ਉਹਦੇ ਵਿੱਚ ਜਿਹੜੇ ਮੁੱਦੇ ਆ ਉਹ ਇੰਨੇ ਉਠਾਏ ਨਹੀਂ ਜਾ ਰਹੇ। ਜਿਹੜਾ ਵਾਤਾਵਰਨ ਦਾ ਮੁੱਦਾ ਵਾ, ਪਾਣੀਆਂ ਦਾ ਮੁੱਦਾ ਵਾ, ਉਹ ਵੀ ਮੁੱਦੇ ਇਉਂ ਲੱਗਦਾ ਵਾ ਵੀ ਜਿਵੇਂ ਠੰਡੇ ਬਸਤੇ ਦੇ ਵਿੱਚ ਉਮੀਦਵਾਰਾਂ ਨੇ ਸੁੱਟ ਦਿੱਤੇ ਨੇ। ਤੇ ਜੇ ਜਲੰਧਰ ਆਪਾਂ ਚੋਣ ਹਲਕੇ ਦੀ ਗੱਲ ਕਰ ਲਈਏ ਤੇ ਇੱਥੇ ਦਲ ਬਦਲੀਆਂ ਦਾ ਕਾਫੀ ਦਬਦਬਾ ਵਾ। ਤੇ ਪਿਛਲੇ ਦਿਨਾਂ ਦੇ ਵਿੱਚ ਚਰਨਜੀਤ ਚੰਨੀ ਤੇ ਬੀਬੀ ਜਗੀਰ ਕੌਰ ਦੀ ਜਿਹੜੀ ਇੱਕ ਵੀਡੀਓ ਆ ਬੜੀ ਵਾਇਰਲ ਹੋ ਰਹੀ ਸੀ। ਵੈਸੇ ਤਾਂ ਉਹ ਮਸਲਾ ਕੋਈ ਨਹੀਂ, ਮੈਂ ਸਮਝਦਾ ਕਿ ਪ੍ਰੇਮ ਪਿਆਰ ਤੇ ਸਤਿਕਾਰ ਦੇ ਨਾਲ ਜੇ ਕੋਈ ਕਿਸੇ ਨੂੰ ਬੁਲਾਉਂਦਾ ਵਾ ਜਾਂ ਕੋਈ ਟੱਚ ਕਰ ਲਿਆ, ਤੇ ਇਹਦੇ ਵਿੱਚ ਮੈਂ ਨਹੀਂ ਸਮਝਦਾ ਕੋਈ ਗੱਲਬਾਤ, ਬੜਾ ਵੱਡਾ ਮਸਲਾ ਬਣਾਇਆ ਜਾ ਰਿਹਾ, ਬੜਾ ਉਹਨੂੰ ਤੂਲ ਦਿੱਤੀ ਜਾ ਰਹੀ ਆ। ਜਿਹੜੀਆਂ ਪਾਰਟੀਆਂ ਨੇ, ਰਾਜਨੀਤੀ ਆ ਉਹ ਇੱਕ ਅਲੱਗ ਥਾਂ ਵਾ, ਆਪਣੇ ਇੱਕ ਦੂਜੇ ਨਾਲ ਸੰਬੰਧ, ਭਾਈਚਾਰਾ ਇਹ ਤਾਂ ਇੱਕ ਅਲੱਗ ਥਾਂ ਨਾ। ਇਹ ਤਾਂ ਨਹੀਂ ਹੈਗਾ ਵੀ ਜੇ ਇੱਕ ਦੂਸਰੀ ਪਾਰਟੀ 'ਚ ਤੇ ਇਨਸਾਨ ਇਨਸਾਨ ਨੂੰ ਮਿਲ ਹੀ ਨਹੀਂ ਸਕਦਾ, ਬੁਲਾ ਨਹੀਂ ਸਕਦਾ, ਇੱਕ ਦੂਜੇ ਦਾ ਮਾਣ ਇੱਜ਼ਤ ਸਤਿਕਾਰ ਨਹੀਂ ਕਰ ਸਕਦਾ। ਮੈਂ ਤਾਂ ਕਹਿੰਦਾ ਵੀ ਇੱਕ ਦੂਜੇ ਲੀਡਰਾਂ ਨੂੰ ਆਪਸ ਵਿੱਚ ਜਦੋਂ ਮਿਲਦੇ ਨੇ, ਜਿਸ ਤਰ੍ਹਾਂ ਬਹੁਤ ਸਾਰੇ ਲੀਡਰ ਮਿਲਦੇ ਨੇ, ਜਿਵੇਂ ਲੁਧਿਆਣੇ ਦੀ ਮੈਂ ਗੱਲ ਕਰ ਰਿਹਾ ਸੀ, ਲੁਧਿਆਣੇ ਵੀ ਜੇ ਰਵਨੀਤ ਸਿੰਘ ਬਿੱਟੂ ਤੇ ਰਾਜਾ ਵੜਿੰਗ ਮਿਲੇ ਤੇ ਬੜੇ ਪਿਆਰ ਸਤਿਕਾਰ ਨਾਲ ਮਿਲੇ। ਹੋਰਾਂ ਥਾਵੇਂ ਵੀ ਇਸ ਤਰ੍ਹਾਂ ਤੇ ਇਸ ਤਰ੍ਹਾਂ ਹੋਣਾ ਵੀ ਚਾਹੀਦਾ ਵਾ, ਕਿਉਂਕਿ ਵਿਚਾਰਧਾਰਾ ਦੀ ਜਿਹੜੀ ਲੜਾਈ ਆ ਉਹ ਇੱਕ ਅਲੱਗ ਤੇ ਜਿਹੜਾ ਆਪਸੀ ਭਾਈਚਾਰਾ ਵਾ ਉਹ ਇੱਕ ਅਲੱਗ ਆ, ਉਹ ਜਿਹੜਾ ਵਾ ਨਹੀਂ ਤੋੜਨਾ ਚਾਹੀਦਾ। ਤੇ ਜਿਹੜੀ ਬੀਬੀ ਜਗੀਰ ਕੌਰ ਦੇ ਮਸਲੇ ਨੂੰ ਐਡੀ ਤੂਲ ਦਿੱਤੀ ਜਾ ਰਹੀ ਹੈ, ਮੈਂ ਸਮਝਦਾ ਵੀ ਉਹ ਜਾਣਬੁੱਝ ਕੇ ਇੱਕ ਤੂਲ ਦਿੱਤਾ ਜਾ ਰਿਹਾ ਵਾ, ਮਸਲਾ ਬਣਾਇਆ ਜਾ ਰਿਹਾ, ਵੈਸੇ ਉਹ ਜਿਹੜਾ ਮਸਲਾ ਨਹੀਂ ਹੈ। ਤੇ ਦੂਸਰੀ ਗੱਲ ਆ ਕਿਸਾਨਾਂ ਦੀ, ਕਿਸਾਨ ਜਿਹੜੇ bjp ਦੇ ਲੀਡਰਾਂ ਨੂੰ ਰੋਕ ਕੇ ਖੜਾਉਂਦੇ ਨੇ। ਇੱਕ ਵਾਰੀ ਵੈਸੇ ਵਧੀਆ ਗੱਲ bjp ਦੇ ਪ੍ਰਧਾਨ ਨੇ ਸੁਨੀਲ ਜਾਖੜ ਨੇ ਕੀਤੀ ਆ, ਕਿਸਾਨਾਂ ਨੂੰ ਅਪੀਲ ਕੀਤੀ ਆ ਵੀ ਤੁਸੀਂ ਸਾਨੂੰ ਇਸ ਤਰ੍ਹਾਂ ਜੋ ਰੋਕਦੇ ਹੋ ਤੇ ਤੁਸੀਂ ਪ੍ਰਚਾਰ ਕਰੋ, ਆਓ ਤੁਸੀਂ ਵੀ ਮੈਦਾਨ ਦੇ ਵਿੱਚ ਵੋਟਾਂ ਦੇ ਵਿੱਚ ਖੜ੍ਹੇ ਹੋ। ਤੇ ਜਦੋਂ ਪਿੱਛੇ 22 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਸੀ ਤੇ ਇੱਕ ਧੜਾ ਜਿਹੜਾ ਇਹਨਾਂ ਦਾ ਉਹ ਚੋਣਾਂ ਦੇ ਵਿੱਚ ਖੜ੍ਹਾ ਸੀਗਾ, ਪਰ ਕਿਸਾਨਾਂ ਨੇ ਉਹਨਾਂ ਦਾ, ਲੋਕਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਸਗੋਂ ਉਲਟਾ ਉਹਨਾਂ ਦਾ ਵਿਰੋਧ ਹੋਇਆ ਤੇ ਉਹ ਹੁਣ ਚੁੱਪ ਨੇ। ਵਾਕਈ ਗੱਲ ਚਾਹੀਦੀ ਆ, ਜੇ ਸੰਸਦ ਦੀ ਆਪਾਂ ਗੱਲ ਕਰਦੇ ਹਾਂ ਵੀ ਸੰਸਦ ਦੇ ਵਿੱਚ ਸਾਡੀ ਗੱਲ ਹੋਣੀ ਆ ਤੇ ਸੰਸਦ ਦੇ ਵਿੱਚ ਫਿਰ ਆਪਣੇ ਨੁਮਾਇੰਦੇ ਵੀ ਤਾਂ ਪਹੁੰਚਾਉਣ ਦੀ ਗੱਲ ਹੋਣੀ ਚਾਹੀਦੀ ਹੈ ਨਾ। ਵੱਖਰੀ ਗੱਲ ਆ ਵੀ ਕਿਸੇ ਵੀ ਕਿਸਾਨ ਜਥੇਬੰਦੀ ਵੱਲੋਂ ਇਸ ਵਾਰ ਕੋਈ ਉਮੀਦਵਾਰ ਖੜ੍ਹਾ ਨਹੀਂ ਕੀਤਾ ਗਿਆ, ਤੇ ਪਰ ਵੋਟਾਂ ਤਾਂ ਉਹਨਾਂ ਦੀ ਹੈਗੀਆਂ ਨਾ, ਵੋਟਾਂ ਤਾਂ ਪਾਉਣੀਆਂ ਹੀ ਆ, ਕਿਸੇ ਚੰਗੇ ਉਮੀਦਵਾਰ ਨੂੰ ਵੋਟਾਂ ਪਾ ਲੈਣ। ਤੇ ਜੇ ਆਪਣੇ ਕਿਤੇ ਉਮੀਦਵਾਰ ਖੜ੍ਹੇ ਕਰਦੇ, ਆਪਣੇ ਕਿਸਾਨ ਜਿਹੜੇ ਨੁਮਾਇੰਦੇ ਸੀਗੇ ਉਹ ਪਾਰਲੀਮੈਂਟ 'ਚ ਭੇਜਦੇ, ਇਸ ਪਾਸੇ ਨੂੰ ਗੱਲ ਚੱਲਦੀ ਤੇ ਮੈਂ ਨਾ ਚੰਗੀ ਗੱਲ ਸੀ। ਕਿਉਂਕਿ ਜਿਹੜੀ ਆਪਾਂ ਦੂਸਰੀ ਪਾਰਟੀ ਤੋਂ ਆਸ ਰੱਖਦੇ ਹਾਂ ਕਿ ਦੂਸਰੀ ਪਾਰਟੀ ਕੋਈ ਸਾਡੀ ਧਿਰ ਜਾ ਕੇ ਉੱਥੇ ਗੱਲਬਾਤ ਕਰੇ, ਤੇ ਜੇ ਸਾਡੇ ਆਪਦੇ ਖੁਦ ਦੇ ਨੁਮਾਇੰਦੇ ਹੋਣਗੇ ਤੇ ਉਹ ਚੰਗੀ ਤੇ ਵਧੀਆ ਢੰਗ ਦੇ ਨਾਲ ਉੱਥੇ ਗੱਲ ਕਰ ਸਕਦੇ ਨੇ। ਸੋ ਇਹ ਮੈਂ ਸਮਝਦਾ ਵੀ ਇਸ ਪਾਸੇ ਨੂੰ ਜਿਹੜੇ ਕਿਸਾਨਾਂ ਨੂੰ ਜ਼ਰੂਰ ਸੋਚਣਾ ਤੇ ਵਿਚਾਰਨਾ ਚਾਹੀਦਾ ਕਿਸਾਨ ਜਥੇਬੰਦੀਆਂ ਨੂੰ ਤੇ ਹੁਣ ਕਿੰਨਾ ਚਿਰ ਦਾ ਧਰਨਾ ਚੱਲ ਰਿਹਾ, ਕਈ ਰੇਲਾਂ ਰੱਦ ਹੋਈਆਂ ਨੇ, ਲੋਕ ਖੱਜਲ ਖੁਆਰ ਵੀ ਹੁੰਦੇ ਨੇ, ਇਹਦੇ ਵਿੱਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਪਰ ਕਿਸਾਨਾਂ ਦੀ ਆਵਾਜ਼ ਕੋਈ ਸੁਣ ਨਹੀਂ ਰਿਹਾ, ਨਾ ਪੰਜਾਬ ਦੀ ਸਰਕਾਰ ਤੇ ਨਾ ਕੇਂਦਰ ਦੀ ਸਰਕਾਰ। ਤੇ ਆਖਰ ਕਿਸਾਨ ਆਵਾਜ਼ ਵੀ ਕਿਹਨੂੰ ਸੁਣਾਉਣ, ਇਹ ਵੀ ਬੜਾ ਮਸਲਾ। ਤੇ ਕੀ ਢੰਗ ਤਰੀਕਾ ਵਰਤਣ, ਫਿਰ ਇਹੀ ਢੰਗ ਤਰੀਕਾ ਵਾ ਵੀ ਹੋਰ ਤਾਂ ਮੈਨੂੰ ਲੱਗਦਾ ਕੋਈ ਨਜ਼ਰ ਨਹੀਂ ਆ ਰਿਹਾ। ਸੋ ਦਰਸ਼ਕੋ, ਬੜੇ ਇਹ ਮਸਲੇ ਨੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜੇ ਵਿਚਾਰਨ ਦੀ ਲੋੜ ਆ, ਤੇ ਵੋਟ ਪਾਉਣ ਤੋਂ ਪਹਿਲਾਂ ਜ਼ਰੂਰ ਜਿਹੜੇ ਮਸਲੇ ਨੇ ਸਾਡੇ ਪੰਜਾਬ ਦੇ ਉਹ ਵਿਚਾਰਨੇ ਚਾਹੀਦੇ ਆ ਤੇ ਸੋਚ ਸਮਝ ਕੇ ਵੋਟ ਆਪਾਂ ਨੂੰ ਪਾਉਣੀ ਚਾਹੀਦੀ ਹੈ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਦਾ, ਤੁਸੀਂ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਦੇ ਵਿੱਚ ਆ ਗਿਆ। ਸਤਿ ਸ੍ਰੀ ਅਕਾਲ।